ਝੋਨਾ ਹੀ ਬੰਦ ਹੋਣਾ ਚਾਹੀਦਾ, ਕਣਕ ਤਾਂ ਚੱਲ ਖਾਣੀ ਲੋਕਾਂ ਨੇ, ਇਹਦੀ ਤਾਂ ਲਾਗਤ ਆ।
ਅੱਛਾ।
ਕੱਲਾ ਝੋਨਾ ਬੰਦ ਹੋ ਜੇ, ਲੋਕ ਸੌਖੇ ਹੋ ਜਾਣ। ਕੋਠੀਆਂ ਵਾਲਿਆਂ ਦੇ ਘਰ ਵੀ ਲਿਖੇ ਗਏ, ਪਰ ਜਿਹੜਿਆਂ ਨੂੰ ਚਾਹੀਦੇ ਉਹਨਾਂ ਨੂੰ ਨਹੀਂ ਮਿਲਦੇ। ਫਿਰ ਪੈਸੇ ਵੀ ਮੰਗਦੇ 2-2 ਹਜ਼ਾਰ ਰੁਪਈਆ ਵੀ, ਸੈਕਟਰੀ ਮੰਗਦਾ, ਐਂ ਕਰਨਾ, ਇਉਂ ਕਰਨਾ, ਇਹ ਵੀ ਨਹੀਂ ਚਾਹੀਦਾ। ਜਾਂ ਤਾਂ ਸਾਰੇ ਪਿੰਡ ਨੂੰ ਪਤਾ, ਕੋਈ ਆਂਹਦਾ 2000 ਰੁਪਈਆ ਚਾਹੀਦਾ ਯਾਰ, ਸੈਕਟਰੀ ਨੂੰ ਦੇਣਾ, ਕੋਈ ਆਂਹਦਾ ਸਰਪੰਚ 2000 ਮੰਗੀ ਜਾਂਦਾ।
ਅੱਛਾ।
ਇਹ ਗੱਲ ਗਲਤ ਆ ਕਿ ਸਹੀ ਆ, ਤੁਸੀਂ ਦੱਸੋ। ਗਰੀਬਾਂ ਦਾ ਤਾਂ ਛੱਤਾਂ ਹੀ ਨਹੀਂ ਪੈਂਦੀਆਂ, 2000 ਕਿੱਥੋਂ ਦੇ ਦੂ ਬੰਦਾ ਲਿਖਾਉਣ ਵੇਲੇ ਪਹਿਲਾਂ ਹੀ। ਚੱਲ ਕੋਈ ਬਦਲਾਅ ਨਹੀਂ ਬਈ, ਲੋਕ ਬਹੁਤ ਤੰਗ। ਕੰਮਕਾਰ ਨੂੰ ਰੁਜ਼ਗਾਰ ਦਾ ਵੀ ਤੁਹਾਨੂੰ ਪਤਾ ਹੀ ਵੀ ਝੋਨੇ ਦੀ ਖੇਤੀ ਇਕੱਲੀ। ਐਦੂੰ 25-30 ਸਾਲ ਪਹਿਲਾਂ ਰਾਜਸਥਾਨ 'ਚੋਂ ਲੋਕ ਇੱਥੇ ਆਉਂਦੇ ਸੀ ਇਹਨਾਂ ਪਿੰਡਾਂ 'ਚ।
ਨਹੀਂ।
ਵੋਟਾਂ ਪੰਜਾਬ ਸਰਕਾਰ ਨੂੰ ਪਾਉਂਦੇ ਆ ਅਸੀਂ ਤੇ ਕਮਾਈ ਬਾਹਰੋਂ ਕਰਦੇ ਆ, ਬਾਹਰਲੀਆਂ ਸਟੇਟਾਂ 'ਚ। ਤਾਂ ਜੀ ਡਰਾਈ ਫਰੂਟ ਖਾਣ ਉਹ ਸਰਪੰਚ ਦੇ ਘਰੇ ਆਉਣਗੇ ਜਾਂ ਤਾਂ, ਜਾਂ ਕਿਸੇ ਤਗੜੇ ਧਨਾਢ ਦੇ ਆਉਣਾ। ਗਰੀਬਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਮਜ਼ਦੂਰ ਤਾਂ ਨਾ ਹੀ ਹੈ ਨਹੀਂ ਉਹਦੇ ਕੋਲੇ, ਬਜਟ ਪੇਸ਼ ਕਿੰਨੇ ਵਾਰੀ ਹੋਇਆ, ਗਰੀਬਾਂ ਦਾ ਕਿੱਥੇ ਆ? ਜੇ ਗਰੀਬਾਂ ਦੀ ਗੱਲ ਸੁਣਨੀ ਹੋਵੇ ਤਾਂ 7-7 ਮਹੀਨੇ ਥੋੜੀ ਹੋਣਗੇ ਅਸੀਂ। ਆਮ ਲੋਕਾਂ ਦੀ ਸਰਕਾਰ ਨਹੀਂ, ਤਗੜੇ ਲੋਕਾਂ ਦੀ ਸਰਕਾਰ ਹੈ।
ਅੱਛਾ।
ਆਮ ਲੋਕਾਂ ਦੀ ਸਰਕਾਰ ਹੁੰਦੀ ਤਾਂ ਲੋਕ ਛੱਤਾਂ ਥੱਲੇ ਨਹੀਂ ਆਉਂਦੇ। ਪਹਿਲੀ ਗੱਲ ਤਾਂ ਇਹ। ਦੂਜੀ ਗੱਲ ਇਹ ਹੈ ਵੀ ਕੋਠੀਆਂ ਵਾਲਿਆਂ ਦੇ ਘਰ ਵੀ ਲਿਖੇ ਗਏ, ਪਰ ਜਿਹੜਿਆਂ ਨੂੰ ਚਾਹੀਦੇ ਉਹਨਾਂ ਨੂੰ ਨਹੀਂ ਮਿਲਦੇ। ਫਿਰ ਪੈਸੇ ਵੀ ਮੰਗਦੇ 2-2 ਹਜ਼ਾਰ ਰੁਪਈਆ ਵੀ, ਸੈਕਟਰੀ ਮੰਗਦਾ, ਐਂ ਕਰਨਾ, ਇਉਂ ਕਰਨਾ, ਇਹ ਵੀ ਨਹੀਂ ਚਾਹੀਦਾ।
ਅੱਛਾ।
ਸਰਕਾਰ ਤਾਂ ਆਂਹਦੀ ਰਿਸ਼ਵਤਾਂ ਹੀ ਬੰਦ ਆ, ਪਰ ਰਿਸ਼ਵਤ ਇੱਥੇ ਸ਼ਰੇਆਮ ਚੱਲੀ ਜਾਂਦੀ ਐ ਇਸ ਪਿੰਡ 'ਚ ਤਾਂ ਖਾਸ ਕਰਕੇ।
ਅੱਛਾ।
ਹਾਂ।
ਨਹੀਂ, ਉਹ ਤਾਂ ਕਹਿੰਦੇ ਵੀ ਜੇ ਕੋਈ ਰਿਸ਼ਵਤ ਲੈਂਦਾ ਸਾਨੂੰ ਦੱਸੋ।
ਜਾਂ ਤਾਂ ਸਾਰੇ ਪਿੰਡ ਨੂੰ ਪਤਾ, ਕੋਈ ਆਂਹਦਾ 2000 ਰੁਪਈਆ ਚਾਹੀਦਾ ਯਾਰ, ਸੈਕਟਰੀ ਨੂੰ ਦੇਣਾ, ਕੋਈ ਆਂਹਦਾ ਸਰਪੰਚ 2000 ਮੰਗੀ ਜਾਂਦਾ।
ਅੱਛਾ।
ਇਹ ਗੱਲ ਗਲਤ ਆ ਕਿ ਸਹੀ ਆ, ਤੁਸੀਂ ਦੱਸੋ। ਵੀ ਗਰੀਬਾਂ ਦਾ ਤਾਂ ਛੱਤਾਂ ਹੀ ਨਹੀਂ ਪੈਂਦੀਆਂ, 2000 ਕਿੱਥੋਂ ਦੇ ਦੂ ਬੰਦਾ ਲਿਖਾਉਣ ਵੇਲੇ ਪਹਿਲਾਂ ਹੀ। ਚੱਲ ਮੰਨ ਲਓ ਪੈਸੇ ਆ ਜਾਣ, ਫੇਰ ਤਾਂ ਅਗਲਾ ਦੇ ਹੀ ਦਿੰਦਾ ਵੀ ਚਾਹ ਪਾਣੀ ਪਿਆ ਦਿਓ ਯਾਰ ਮੁਲਾਜ਼ਮਾਂ ਨੂੰ, ਚੱਲ ਕੋਈ ਨਹੀਂ, ਭਕਾਈ ਕੀਤੀ ਹੈ। ਜੇ ਲਿਖਣ ਤੋਂ ਪਹਿਲਾਂ ਮੰਗਣ ਵੀ ਤੁਹਾਡਾ ਯਾਰ ਕਮਰਾ ਲਿਖਾਵਾਂਗੇ, 2000 ਰੁਪਏ ਦਿਓ, ਇਹ ਗੱਲ ਗਲਤ।
ਅੱਛਾ, ਤੁਹਾਡਾ ਰਾਸ਼ਨ ਕਾਰਡ ਬਣਿਆ?
ਰਾਸ਼ਨ ਕਾਰਡ ਸਭ ਕੁਛ ਬਣਿਆ, ਨਰੇਗਾ ਕਾਰਡ ਵੀ।
ਅੱਛਾ।
ਆਪਾਂ ਨੂੰ ਕੋਈ ਲੋੜ ਨਹੀਂ, ਮੇਰਾ ਸਾਰਾ ਕੁਛ ਵਧੀਆ ਬਣਿਆ।
ਨਹੀਂ, ਰਾਸ਼ਨ ਮਿਲ ਜਾਂਦਾ ਟਾਈਮ ਨਾਲ?
ਟਾਈਮ ਨਾਲ ਬਸ ਆਹ 3 ਮਹੀਨਿਆਂ ਤੋਂ ਮਿਲਦੀ ਆ।
ਨਹੀਂ, ਕੀ ਲੱਗਦਾ ਵੀ ਜਿਹੜੀ ਸਰਕਾਰ ਕਹਿੰਦੀ ਸੀ ਸਾਡੀ ਸਰਕਾਰ ਨਾਲ ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ, ਆਇਆ ਕੋਈ ਬਦਲਾਅ ਬਾਈ?
ਕੋਈ ਬਦਲਾਅ ਨਹੀਂ ਬਾਈ, ਲੋਕ ਬਹੁਤ ਤੰਗ। ਕੰਮਕਾਰ ਨੂੰ ਰੁਜ਼ਗਾਰ ਦਾ ਵੀ ਤੁਹਾਨੂੰ ਪਤਾ ਹੀ ਵੀ ਝੋਨੇ ਦੀ ਖੇਤੀ ਇਕੱਲੀ। ਐਦੂੰ 25-30 ਸਾਲ ਪਹਿਲਾਂ ਰਾਜਸਥਾਨ 'ਚੋਂ ਲੋਕ ਇੱਥੇ ਆਉਂਦੇ ਸੀ ਇਹਨਾਂ ਪਿੰਡਾਂ 'ਚ। ਅੱਜ ਲੋਕ ਰਾਜਸਥਾਨ 'ਚ ਜਾਂਦੇ ਇੱਥੋਂ ਪੰਜਾਬ 'ਚੋਂ।
ਨਹੀਂ।
ਵੋਟਾਂ ਪੰਜਾਬ ਸਰਕਾਰ ਨੂੰ ਪਾਉਂਦੇ ਆ ਅਸੀਂ ਤੇ ਕਮਾਈ ਬਾਹਰੋਂ ਕਰਦੇ ਆ, ਬਾਹਰਲੀਆਂ ਸਟੇਟਾਂ 'ਚੋਂ।
ਅੱਛਾ, ਤੁਹਾਨੂੰ ਲੱਗਦਾ ਵੀ ਝੋਨਾ ਤੇ ਕਣਕ ਬਦਲਣੀ ਚਾਹੀਦੀ ਹੈ ਸ਼ਾਇਦ ਮਜ਼ਦੂਰਾਂ ਦੇ ਕੁਛ?
ਕੱਲਾ ਝੋਨਾ ਹੀ ਬੰਦ ਹੋਣਾ ਚਾਹੀਦਾ, ਕਣਕ ਤਾਂ ਚੱਲ ਖਾਣੀ ਲੋਕਾਂ ਨੇ, ਇਹਦੀ ਤਾਂ ਲਾਗਤ ਆ।
ਅੱਛਾ।
ਕੱਲਾ ਝੋਨਾ ਬੰਦ ਹੋ ਜੇ, ਲੋਕ ਸੌਖੇ ਹੋ ਜਾਣ। ਜਥੇਬੰਦੀਆਂ 700 ਰੁਪਏ ਦਿਹਾੜੀ ਦੀ ਮੰਗ ਕਰਦੀਆਂ, ਮੈਂ ਨਾ ਇੱਥੇ 1000 ਰੁਪਏ ਦਿਹਾੜੀ ਹੋ ਜੂਗੀ। ਕੱਲਾ ਝੋਨਾ ਗਰੀਬਾਂ ਦਾ ਹੱਥ ਜ਼ਹਿਰ ਆ ਬਸ।
ਅੱਛਾ।
ਕਮਾਈ ਦਾ ਸਾਧਨ ਕੱਲਾ ਝੋਨੇ ਨੇ ਖਤਮ ਕੀਤਾ ਲੋਕਾਂ ਦਾ। ਇੱਥੇ ਨਰਮੇ ਹੋਣ, ਭਿੰਡੀਆਂ ਗਵਾਰੇ ਹੋਣ, ਮੱਕੀਆਂ ਬਾਜਰੇ ਹੋਣ, ਕਮਾਦ ਹੋਣੇ ਚਾਹੀਦੇ। ਉਥੋਂ ਸਬਜ਼ੀ ਵੀ ਮਿਲਦੀ ਸੀ। ਨਰਮੇ ਬੀਜਦੇ ਸੀ ਲੋਕ, ਵਿੱਚ ਗਵਾਰਾ ਹੁੰਦਾ ਸੀ, ਵਿੱਚ ਭਿੰਡੀ ਹੁੰਦੀ ਸੀ, ਵਿੱਚ ਚੌਲੇ ਮਿਲ ਜਾਂਦੇ ਸੀ। ਗਰੀਬਾਂ ਨੂੰ ਫਰੀ ਸਬਜ਼ੀ ਮਿਲਦੀ ਸੀ। ਅੱਜ ਜਿਹੜੀ 70-80 ਰੁਪਏ ਕਿਲੋ।
ਕੀ ਕੰਮ ਕਾਰ ਕਰਦੇ ਹੋ ਬਾਈ?
ਕੰਮ ਮਜ਼ਦੂਰੀ ਕਰਦੇ ਜੀ, ਪਸ਼ੂ ਡੰਗਰ ਰੱਖਦੇ ਆ।
ਅੱਛਾ, ਪਸ਼ੂ ਡੰਗਰ ਆ।
ਹਾਂਜੀ।
ਗੁਜ਼ਾਰਾ ਠੀਕ ਠਾਕ ਚੱਲੀ?
ਗੁਜ਼ਾਰਾ ਮਾਲਕ ਦੀ ਕਿਰਪਾ, ਐਵੇਂ ਕਹੇ ਆਪਣੇ ਤੇ ਵੀ ਵਧੀਆ ਜਵਾਕ ਚੱਲੇ, ਸੈੱਟ ਆ ਘਰ ਬਾਰ ਵੀ।
ਨਹੀਂ, ਸਰਕਾਰ ਕਹਿੰਦੀ ਸੀ ਨਾ ਵੀ ਸਾਡਾ ਐਮਐਲਏ ਪਿੰਡਾਂ ਦੇ ਵਿੱਚ ਦੁੱਖ ਤਕਲੀਫਾਂ ਸੁਣਨ ਵਾਸਤੇ ਸੱਥਾਂ 'ਚ ਆਇਆ ਕਰੂਗਾ।
ਦੁੱਖ ਤਕਲੀਫਾਂ ਜੀ, ਡਰਾਈ ਫਰੂਟ ਖਾਣ ਉਹ ਸਰਪੰਚ ਦੇ ਘਰੇ ਆਉਣਗੇ ਜਾਂ ਤਾਂ ਜਾਂ ਕਿਸੇ ਤਕੜੇ ਧਨਾਢ ਦੇ ਆਉਣਾ। ਗਰੀਬਾਂ ਨੂੰ ਕਿਸੇ ਨੇ ਨਹੀਂ ਪੁੱਛਣਾ।
ਅੱਛਾ।
ਗਰੀਬਾਂ ਨੂੰ ਤਾਂ ਪਹਿਲੀ ਗੱਲ ਸਿਕਿਉਰਿਟੀ ਬਹੁਤ ਹੁੰਦੀ ਮੰਤਰੀਆਂ ਦੀ, ਦੂਰ ਹੀ ਰੱਖਦੇ ਹੁੰਦੇ ਨਾ।
ਹਾਂ,
ਨਹੀਂ ਵੀ ਤੁਹਾਡੇ ਪੈਰ ਮੈਲੇ ਆ ਯਾਰ, ਵੀ ਗਾਂਹ ਤਾਂ ਉਹੀ ਆਉਣਗੇ ਖਾਸ ਬੰਦੇ।
ਨਹੀਂ, ਭਗਵੰਤ ਮਾਨ ਨੇ ਇੱਕ ਗੀਤ ਗਾਉਂਦਾ ਹੁੰਦਾ ਸੀਗਾ ਵੀ ਮਗਦਾ ਨਹੀਂ ਵੀ ਸੂਰਜਾ ਕੰਮੀਆਂ ਦੇ ਵਿਹੜੇ।
ਕੰਮੀਆਂ ਦੇ ਵਿਹੜੇ, ਹਾਂ।
ਹਨਾ? ਤੇ ਕੀ ਲੱਗਦਾ ਵੀ ਉਤਰਿਆ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਆਇਆ?
ਮਜ਼ਦੂਰ ਤਾਂ ਨਾ ਹੀ ਹੈ ਨਹੀਂ ਉਹਦੇ ਕੋਲੇ, ਬਜਟ ਪੇਸ਼ ਕਿੰਨੇ ਵਾਰੀ ਹੋਇਆ, ਗਰੀਬਾਂ ਦਾ ਕਿੱਥੇ ਆ? ਜੇ ਗਰੀਬਾਂ ਦੀ ਗੱਲ ਸੁਣਨੀ ਹੋਵੇ ਤਾਂ 7-7 ਮਹੀਨੇ ਥੋੜੀ ਹੋਣੇ ਸੀ, ਫਿਰ ਉਦੋਂ ਹੀ ਸੁਣਾਈ ਹੋ ਜਾਣੀ।
ਹਾਂ।
ਜਾਂ ਕਿਸੇ ਤਗੜੇ ਬੰਦੇ ਦੇ, ਜਿਵੇਂ ਉੱਥੇ ਇੱਕ ਕਾਕਾ ਮਾਲੀ ਕੋਠੀ ਪਾਈ ਬੰਦੇ ਦੀ ਦੋ ਮੰਜ਼ਲੀ।
ਅੱਛਾ।
ਬਲੈਕ ਕਰ ਕਰਕੇ ਤੇ ਦੂਜੇ ਘਰੇ ਖੜ ਕੇ ਫੋਟੋ ਲਵਾ ਲਈ ਉਹਨੇ।
ਅੱਛਾ।
ਕਿਉਂਕਿ ਉਹ ਸਰਪੰਚ ਦਾ ਖਾਸ ਬੰਦਾ।
ਅੱਛਾ, ਮਤਲਬ ਅੱਛਾ, ਕੋਠੀਆਂ ਵਾਲਿਆਂ ਦੇ ਪੈਸੇ ਆ ਗਏ।
ਇਹ ਖਾਸ ਨਹੀਂ ਹੋਣਗੇ। ਕੋਠੀਆਂ ਵਾਲਿਆਂ ਦੇ, ਲੈਂਟਰਾਂ ਵਾਲਿਆਂ ਦੇ, ਮੈਂ ਇੱਥੇ ਮੇਰੇ ਨਾਲ ਗੱਲ ਕਰੇ ਕੋਈ ਗੁਰਦੁਆਰੇ 'ਚ ਕਰਕੇ, ਉੱਥੇ ਦੱਸ ਦੂੰਗਾ, ਚੰਗੇ ਲੈਂਟਰ ਪਏ ਉਹਨਾਂ ਦੇ ਆ ਗਏ ਆ। ਮੈਨੂੰ ਕੋਈ ਇਤਰਾਜ਼ ਨਹੀਂ, ਮੇਰੇ ਕਿਹੜਾ ਪਿਓ ਨੇ ਦੇਣੇ ਆ ਉਹ। ਪਰ ਦੂਜਿਆਂ ਦੇ ਵੀ ਆਉਣੇ ਚਾਹੀਦੇ ਜਿਨ੍ਹਾਂ ਨੂੰ ਚਾਹੀਦੇ।
ਹਾਂ, ਮਤਲਬ ਜਿਨ੍ਹਾਂ ਨੂੰ ਲੋੜ ਆ।
ਵੀ ਕਈ ਲੈਂਟਰਾਂ ਵਾਲਿਆਂ ਦੇ ਆ ਗਏ ਤੇ ਜਿਨ੍ਹਾਂ ਦੇ ਲਿਸਟ 'ਚ ਨਾ, ਯਾਰ ਤੂੰ ਕੀ ਕਰਨਾ, ਤੇਰਾ ਲੈਂਟਰ ਪੈ ਗਿਆ ਯਾਰ। ਤੇ ਜਿਹੜਿਆਂ ਦੇ ਲੈਂਟਰਾਂ ਵਾਲਿਆਂ ਦੇ ਆ ਗਏ, ਉਹ ਕਿਉਂ ਆ ਗਏ? ਇਹ ਗੱਲ ਮੈਂ ਕਹਿਣੀ ਚਾਹੁੰਦਾ।
ਅੱਛਾ।
ਵੀ ਐ ਨਹੀਂ ਮੈਂ ਵੀ ਕਿਉਂ ਆ ਗਿਆ, ਆਉਣੇ ਸਾਰਿਆਂ ਦੇ ਚਾਹੀਦੇ। ਯੂਪੀ ਬਿਹਾਰ 'ਚ ਮੰਨ ਲਓ ਹਰੇਕ ਬੰਦੇ ਦੇ ਆਏ, ਜਿਹਦਾ ਨਾਂ ਲਿਸਟ 'ਚ, ਭਲਾ ਪੱਕਾ ਭਲਾ ਕੱਚਾ। ਤੇ ਇੱਥੇ ਪੱਖਪਾਤ ਹੁੰਦਾ ਬਹੁਤ।
ਅੱਛਾ, ਪਿੰਡਾਂ 'ਚ ਚੱਲਦਾ ਫਿਰ?
ਹਾਂ, ਪਿੰਡਾਂ 'ਚ ਪੱਖਪਾਤ ਬਹੁਤ ਚੱਲਦਾ।
ਨਹੀਂ, ਤੁਹਾਡੇ ਨਵੀਂ ਪੰਚਾਇਤ ਬਦਲੀ ਆ, ਉਹਨਾਂ ਨੂੰ ਕਿਹਾ ਵੀ ਯਾਰ ਇਹਨਾਂ ਨੂੰ ਤਾਂ ਲੋੜ ਬਹੁਤ ਆ?
ਤੇ ਉਹ ਤਾਂ ਖੁਦ ਮੈਂਬਰ ਹੈ, ਇਹਨਾਂ ਦਾ ਚਾਚਾ ਹੀ ਹੈ ਮੁੰਡੇ ਦਾ, ਇਹਦਾ ਬਾਈ ਦਾ।
ਅੱਛਾ।
ਉਹ ਫਿਰ ਮੈਂਬਰਾਂ ਦੀ ਵਿਚਾਰਿਆਂ ਦੀ ਇੰਨੀ ਕੀ ਪਹੁੰਚ ਹੁੰਦੀ ਨਾ। ਮੈਂਬਰਾਂ ਦਾ ਉਹਦਾ ਇੱਥੇ ਦੋ ਪੀਏ ਰੱਖੇ ਨੇ ਸਰਪੰਚ ਨੇ।
ਅੱਛਾ।
ਮੈਂਬਰ ਉਹਨਾਂ ਦੇ ਥੱਲੇ ਆ ਤੇ ਪੀਏ ਉਹਦੇ ਉੱਤੇ ਆ।
ਕੀ ਲੱਗਦਾ ਬਾਈ ਵੀ ਸਰਕਾਰ ਨੂੰ 3.5 ਸਾਲ ਦਾ ਸਮਾਂ ਹੋ ਗਿਆ। ਠੀਕ ਹੈ, ਹਜੇ ਤੱਕ ਤੁਸੀਂ ਕਹਿ ਰਹੇ ਵੀ ਹਜੇ ਤੱਕ ਤਾਂ ਕੁਝ ਨਹੀਂ ਹੋਇਆ। ਕੀ ਲੱਗਦਾ ਵੀ ਥੋੜੇ ਟਾਈਮ ਦੇ ਵਿੱਚ ਸਰਕਾਰ ਕੋਈ ਕਰ ਜੂ ਮਜ਼ਦੂਰਾਂ ਵਾਸਤੇ ਕੁਝ?
ਇਹ ਤਾਂ ਸਰਕਾਰ ਹੀ ਨਹੀਂ ਆਉਂਦੀ, ਜ਼ਿੰਦਗੀ ਭਾਰੀ ਪੈਣ ਪੀੜ੍ਹੀਆਂ ਲੰਘ ਜਾਣੀਆਂ।
ਅੱਛਾ।
ਆਮ ਆਦਮੀ ਪਾਰਟੀ ਨਹੀਂ ਆਉਂਦੀ।
ਤੇ ਉਹ ਤਾਂ ਕਹਿੰਦੇ ਅਸੀਂ ਤਾਂ ਦੁਬਾਰਾ ਜਿੱਤ ਜਾਣਾ।
ਦੁਬਾਰੇ ਜਿੱਤੇ ਪਏ ਆ, ਹਜ਼ਾਰ ਹਜ਼ਾਰ ਰੁਪਏ ਦੇ ਤਾਂ ਬੀਬੀਆਂ ਨੂੰ ਉਹਨਾਂ ਨੇ। ਕਹਿੰਦੇ ਸੀ ਇੱਕ ਹਫ਼ਤੇ ਬਾਅਦ ਨਸ਼ਾ ਬੰਦ ਹੋ ਜੂ, ਹੋ ਗਿਆ? ਨਸ਼ੇ ਦੇ ਹਾੜ ਵੱਧ ਗਏ।
ਉਹ ਤਾਂ ਕਹਿੰਦੇ ਤੇ ਨੌਕਰੀਆਂ ਹੀ ਬਹੁਤ ਦੇ ਦਿੱਤੀਆਂ, 50,000 ਨੌਕਰੀ ਦੇ।
ਨੌਕਰੀ ਸਾਡੇ ਪਿੰਡ 'ਚ ਤਾਂ ਮੈਨੂੰ ਲੱਗਦਾ ਮਿਲੀ ਨਹੀਂ ਹੋਣੀ ਤਕਰੀਬਨ, ਹੋਰ ਵੇਖੋ ਕਿਤੇ। ਸਾਡੇ ਪਿੰਡ 'ਚ ਤਾਂ ਇੱਕ ਹੀ ਗਿਣਾ ਕੇ ਵਿਖਾ ਦੇਣ ਵੀ ਆਹ ਬੰਦਾ ਨੌਕਰੀ ਤੇ ਆ।
ਅੱਛਾ।
ਆਮ ਆਦਮੀ ਪਾਰਟੀ ਨੇ ਲਵਾਇਆ।
ਤੁਹਾਨੂੰ ਹਲਕਾ ਕਿਹੜਾ ਪੈਂਦਾ?
ਹਲਕਾ ਸਾਨੂੰ ਅਮਲੋਟ ਬਲਾਕ ਹੈ ਸਾਡਾ, ਜ਼ਿਲ੍ਹਾ ਮੁਕਤਸਰ।
ਜ਼ਿਲ੍ਹਾ ਮੁਕਤਸਰ।
ਹਾਂਜੀ।
ਤੁਹਾਡੇ ਜਿਹੜੇ MLA ਹੈਗੇ ਤੁਹਾਡੇ ਇਲਾਕੇ ਦੇ, ਕੀ ਲੱਗਦਾ ਵੀ ਜਿਨ੍ਹਾਂ ਨੂੰ ਤੁਸੀਂ ਇਹ ਚੁਣ ਕੇ ਵੋਟਾਂ ਪਾਈਆਂ ਸੀਗੀਆਂ ਵੀ ਸ਼ਾਇਦ ਇਹ ਦੂਜਿਆਂ ਨਾਲੋਂ ਚੰਗੇ ਹੋਣਗੇ, ਲੱਗਿਆ ਕੁਝ ਫਰਕ?
ਹਾਂਜੀ ਹਾਂਜੀ। ਹਾਂਜੀ। ਵੋਟਾਂ ਮੈਂ ਨਾ ਜੀ, ਅਸੀਂ ਦਿਹਾੜੀਆਂ ਮਾਰ ਕੇ, ਪੱਲਿਓਂ ਫੰਡ ਪਾ ਪਾ ਕੇ ਸਾਡੇ ਬੰਦਿਆਂ ਨੇ ਵੀ ਲੱਡੂ ਵੰਡੇ ਆ ਜਿੱਦੇ ਆਮ ਆਦਮੀ ਪਾਰਟੀ ਜਿੱਤੀ ਆ। ਡੀਜੇ ਲਾਏ ਸਾਰੇ ਪਿੰਡ 'ਚ। ਤੇ ਅੱਜ ਉਹ ਡੀਜੇ ਬਸ ਊਂ ਹੀ ਗਏ, ਲੋਕਾਂ ਦੀ ਭਕਾਈ ਗਈ ਉਹ ਸਰਕਾਰ ਮਗਰ।
ਅੱਛਾ।
ਜੇ ਤੂੰ ਦੂਜੀਆਂ ਸਰਕਾਰਾਂ ਚੰਗੀਆਂ ਸੀ ਇਹਨਾਂ ਨਾਲੋਂ। ਵੀ ਇਹ ਗਰੀਬ ਤਾਂ ਨਾ ਹੀ ਨਹੀਂ ਲੈਂਦੇ, ਚੱਲ ਜੇ ਦੂਜੇ ਕਹਿੰਦੇ ਗਰੀਬ ਆ। ਜਿਵੇਂ ਰਾਹੁਲ ਗਾਂਧੀ ਹੋਰਾਂ ਨੇ, ਇੰਦਰਾ ਗਾਂਧੀ ਹੋਰਾਂ ਨੇ ਵੀ ਆਹ ਨਰੇਗਾ ਸਕੀਮ ਚਲਾਤੀ, ਲੋਕਾਂ ਦਾ ਡੰਗਾ ਲਹਿ ਗਿਆ। ਨਹੀਂ ਨਰੇਗਾ ਨਾ ਹੁੰਦੀ ਤੇ ਲੋਕ ਜਮਾਂ ਹੀ ਭੁੱਖੇ ਮਰ ਜਾਂਦੇ, ਇੰਨਾ ਵੀ ਮੈਨੂੰ ਪਤਾ। ਇਹਦੇ ਨਾਲ ਡੰਗਾ ਲਹਿ ਜਾਂਦਾ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਇਕੱਠ ਵਿਖਾਉਣਾ ਚਾਹੀਦਾ, ਉਹਦੇ ਜਥੇਬੰਦ ਹੋਣਾ ਚਾਹੀਦਾ। ਜਥੇਬੰਦੀ ਬਣਾਉਣਗੇ ਲੋਕ ਤਾਂ ਫਿਰ ਫਾਇਦਾ ਰਹੂਗਾ, ਨਹੀਂ ਛਿੱਤਰ ਮਾਰਨਗੇ।
ਅੱਛਾ।
ਸਰਕਾਰਾਂ ਮਾਰੀ ਜਾਂਦੀਆਂ ਲੋਕਾਂ ਦੇ।
ਮਤਲਬ ਜਥੇਬੰਦੀ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ?
ਕੋਈ ਗੁਜ਼ਾਰਾ ਨਹੀਂ ਗਾ, ਕਿਉਂਕਿ ਰੁਜ਼ਗਾਰ ਤਾਂ ਹੈ ਨਹੀਂ ਗਾ ਬਈ ਮਸ਼ੀਨੀ ਯੁੱਗ ਆ ਗਿਆ।
ਹਾਂ, ਮੇਰਾ ਸਵਾਲ ਹੀ ਇਹ ਸੀਗਾ।
ਹਾਂਜੀ, ਮਸ਼ੀਨੀ ਯੁੱਗ ਆ ਗਿਆ। ਅੱਜ ਝੋਨੇ ਬੰਦ ਹੋ ਜਾਣ, 2 ਸਾਲਾਂ 'ਚ ਲੋਕ ਸੈੱਟ ਹੋ ਜਾਣਗੇ। ਜਿਹੜੇ ਜੀ ਪੰਜ ਪੰਜ ਛੇ ਛੇ ਜੀ ਆ ਜਿਹੜੇ ਘਰ 'ਚ, ਉਹਨਾਂ ਨੂੰ ਦਿਹਾੜੀ ਵੀ ਜਾਣੀ ਨਹੀਂ ਪੈਣੀ, ਉਹਦੇ 2-2, 3-3 ਹਜ਼ਾਰ ਘਰੇ ਆਊਗੀ, 1000 ਰੁਪਈਆ ਦਿਹਾੜੀ ਹੋ ਜੂਗੀ ਆਟੋਮੈਟਿਕ।
ਮਤਲਬ ਪੰਜਾਬ 'ਚ ਝੋਨਾ ਸਮੱਸਿਆ।
ਝੋਨੇ ਦੀ ਸਮੱਸਿਆ ਹੈ, ਝੋਨਾ ਨਾ ਨਾ ਹੋਵੇ ਲੋਕ ਕਾਮਯਾਬ ਹੋ ਜਾਣਗੇ।
ਅੱਛਾ।
ਬੰਦਾ ਨਹੀਂ ਭਾਲਿਆ ਮਿਲਣਾ, ਬਾਹਰਲਾ ਮੁਲਕ ਬੰਦ।
ਝੋਨੇ ਕਰਕੇ ਮਜ਼ਦੂਰਾਂ ਦਾ ਕੰਮ ਕਾਫੀ ਘਟ ਗਿਆ ਫਿਰ।
ਹਾਂ, ਪੂਰਾ ਹੀ ਘਟਿਆ ਜੀ। ਇੱਕ ਮਹੀਨੇ ਦਾ ਸੀਜ਼ਨ ਆ, ਡਿਸਪੋਜ਼ਲ ਗਲਾਸ ਆ ਇੱਕ ਹਿਸਾਬ ਦੇ ਗਰੀਬ ਆ ਜਿਹੜੇ। ਜੇ ਮੰਨ ਲਾ ਕਿਸੇ ਨੇ ਮਾੜੀ ਮੋਟੀ ਅੜੀ ਬੜੀ ਕੀਤੀ ਵੀ ਇੱਕ ਨੇ ਕਹਿਣਾ 3500 ਲੈ ਲੈ ਯਾਰ, ਦੂਜਾ ਕਹੂਗਾ ਯਾਰ 4000 ਲਾਊਂਗਾ। ਮਜ਼ਦੂਰਾਂ ਦਾ ਆਂਹਦਾ ਨਹੀਂ, ਇਹ ਤੋਂ ਨਹੀਂ ਲਵਾਉਣਾ ਯਾਰ।
3500 ਲੈ।
ਬਈ ਇਹ ਤਾਂ ਲਵਾ ਲਓ, ਆਪਾਂ ਨੂੰ ਕੀ ਹੈ ਯਾਰ, ਇਹਨਾਂ ਤੋਂ ਕੀ ਲੈਣਾ। ਫਿਰ ਉਹਦਾ ਰੁਜ਼ਗਾਰ ਗਿਆ ਜਿਹਨੇ 20-30 ਕਿੱਲੇ ਲਾਉਣਾ।
ਹਾਂ।
ਜੇ ਮੰਨ ਲਾ 100 ਕਿੱਲੇ ਵਾਲਾ ਉਹ ਠੇਕੇ ਤੇ ਦੇਈ ਬੈਠਾ, ਆਪ ਅਗਲਾ ਚੰਡੀਗੜ੍ਹ ਰਹਿੰਦਾ, ਉਹ ਬਾਹਰ ਦਾ ਬੰਦਾ ਪੈਲੀ ਰਹੂਗਾ।
ਭਾਈਚਾਰਕ ਸਾਂਝ ਕਿੰਨੀ ਕੁ ਪਿੰਡਾਂ ਦੇ ਵਿੱਚ?
ਭਾਈਚਾਰਕ ਸਾਂਝ ਤਾਂ ਹੈਗੀ ਹੈ ਥੋੜੀ ਘਣੀ, ਜਿਵੇਂ ਵੀ ਸਮੱਸਿਆ ਆਈ ਇਹਨਾਂ ਤੇ ਬੰਦਿਆਂ ਨੇ ਗੱਲ ਸੁਣੀ ਆ ਕੇ ਵੀ ਇਕੱਠੇ ਹੋਏ ਲੋਕ।
ਅੱਛਾ।
ਹਾਂ, ਮੈਂ ਪੋਸੂਨਾਮਾ ਚੈਨਲ ਤੇ ਤੁਹਾਨੂੰ ਵਿਖਾਈ ਜਾਂਦਾ, ਮੈਂ ਵੀਡੀਓ ਪਾਈ ਪਟਿਆਲੇ ਵੀ ਬੰਦਿਆਂ ਨਾਲ ਆਪਣੀ ਸੀਗੀ ਪੱਤਰਕਾਰਾਂ ਨਾਲ, ਜਿਵੇਂ ਤੁਸੀਂ ਹੁਣ ਜਾਣਕਾਰੀ ਲੈਣ ਵੀ ਆਪਾਂ ਖੜਦੇ ਆ ਮਜ਼ਦੂਰਾਂ ਦੇ ਆਪਦੇ ਲਈ।
ਅੱਛਾ, ਮਤਲਬ ਜਥੇਬੰਦੀ ਤੁਸੀਂ ਕਹਿੰਦੇ ਆ ਵੀ ਜਥੇਬੰਦੀ ਨਾਲ
ਜਥੇਬੰਦੀ, ਅਸੀਂ ਜਥੇਬੰਦੀ ਐਵੇਂ ਕਹਿ ਦਈਏ, ਆਪਾਂ ਖੇਤ ਮਜ਼ਦੂਰ ਯੂਨੀਅਨ ਦਾ ਸਾਥ ਦਿੰਦੇ, ਮੈਂਬਰ।
ਜਥੇਬੰਦੀ ਤੋਂ ਬਿਨਾਂ ਨਹੀਂ ਗੱਲ ਬਣਦੀ।
ਹਾਂਜੀ, ਮੈਂਬਰ ਆਪਾਂ ਖੇਤ ਮਜ਼ਦੂਰ ਯੂਨੀਅਨ ਦੇ।
ਠੀਕ ਹੈ। ਜਿਹੜੇ ਮਜ਼ਦੂਰ ਹਜੇ ਵੀ ਝੰਡੇ ਚੱਕ ਕੇ ਕਿਤੇ ਅਕਾਲੀਆਂ ਮਗਰ, ਕਿਤੇ ਕਾਂਗਰਸ ਮਗਰ, ਕਿਤੇ ਆਪ ਮਗਰ, ਕੀ ਲੱਗਦਾ ਵੀ ਉਹਨਾਂ ਨੂੰ ਕੀ ਤੁਹਾਡਾ ਮੈਸੇਜ ਕੀ ਆ ਉਹਨਾਂ ਨੂੰ?
ਮੈਸੇਜ ਮੇਰਾ ਤਾਂ ਇਹੀ ਹੈ ਜੀ ਵੀ ਵੋਟਾਂ ਵਾਲਿਆਂ ਦੇ ਮਗਰ ਤਾਂ ਜਾਣਾ ਹੀ ਨਹੀਂ ਚਾਹੀਦਾ।
ਅੱਛਾ।
ਜਥੇਬੰਦ ਹੋਵਾਂਗੇ ਤਾਂ ਫੇਰ ਹੀ ਗੱਲ ਬਣਨੀ ਹੈ। ਫੇਰ ਆਪਾਂ ਅੱਗੇ ਹੋ ਸਕਦੇ ਨਹੀਂ। ਆਪਾਂ ਵੋਟਾਂ ਤਾਂ ਜਿਵੇਂ ਹੁਣ ਅਸੀਂ ਪਾਤੀਆਂ ਮੰਨ ਲਓ, MP MLA ਆ ਗਏ, ਸਾਡੇ ਤੋਂ ਵੀ ਉਹਨੇ ਆਪ ਪਵਾ ਲੈਣੇ ਆ। ਜਦੋਂ ਉਹ ਆਮ ਹੋਇਆ, ਜਦੋਂ ਉਹ ਗਿਆ ਜਿੱਤ, ਉਹਨੇ ਟੀਰੀ ਅੱਖ ਨਾਲ ਹੀ ਵੇਖਣਾ ਗਰੀਬਾਂ ਨੇ ਤਾਂ ਬਸ। ਵੱਡਿਆਂ ਨੂੰ ਜਾਣਾ ਜਿੱਥੋਂ ਡਰਾਈ ਫਰੂਟ ਮਿਲਣਗੇ ਜਾਂ ਉਹਨੂੰ ਫੰਡ ਮਿਲੂਗਾ। ਪਾਰਟੀ ਫੰਡ ਜਿਵੇਂ ਦਿੰਦੇ, ਲੱਖ 2 ਲੱਖ ਰੁਪਈਆ ਦੇਊਗਾ। ਅੱਜ ਮੈਂ ਵੋਟਾਂ ਪਾ ਦੂੰਗਾ, ਪੂਰਾ ਮੈਂ ਦਿਹਾੜੀਆਂ ਮਾਰ ਲੂੰਗਾ, ਜਦੋਂ ਜਿੱਤ ਗਿਆ ਉਹਨੇ ਮੇਰੀ ਗੱਲ ਨਹੀਂ ਸੁਣਨੀ, ਪੈਸੇ ਵਾਲੇ ਮਗਰ ਜਾਊ।
ਧੰਨਵਾਦ।
ਹਾਂਜੀ, ਇੱਥੇ ਕੋਈ ਮੈਂਬਰਾਂ ਦੀ ਵੀ ਵੈਸੇ ਘੱਟ ਹੀ ਸੁਣਵਾਈ ਹੈ। 2 ਮਿੰਟ ਰੁਕ ਜਾਓ, ਮੈਂ ਤੁਹਾਨੂੰ ਹੋਰ ਗੱਲਬਾਤ ਦੱਸ ਦਿੰਦਾ।
ਵੀ ਇਹ ਹੋਣਾ ਨਹੀਂ ਚਾਹੀਦਾ। ਪਹਿਲਾਂ ਵਾਲੀ ਜਿਹੜੀ ਪੰਚਾਇਤ ਸੀ, ਉਹਨੂੰ ਵੀ ਮੈਂ ਨਿੰਦਿਆ ਕਰਦਾ ਉਹਨਾਂ ਦੀ। ਉਹਨਾਂ 'ਚ ਵੀ ਜ਼ਰੂਰਤ ਹੈ ਨਹੀਂ ਸੀ। ਹੁਣ ਵਾਲੇ ਮੈਂਬਰਾਂ ਦੀ ਵੀ ਹੈ ਨਹੀਂ, ਮੈਂ ਕਹੂੰਗਾ। ਪਹਿਲਾਂ ਵੀ ਬੱਕਰੀ ਬਣੇ ਰਹੇ, ਹੁਣ ਵੀ ਬੱਕਰੀ ਬਣੇ ਪਏ ਆ। ਮੈਂ ਇਹੀ ਗੱਲ ਕਹਿਣਾ, ਪਰ ਮੇਰਾ ਭਰਾ ਹੀ ਮੈਂਬਰ ਸੀਗਾ। ਹੁਣ ਵੀ ਸਾਡੇ ਆਪ ਦਾ ਭਾਈਚਾਰਾ ਹੀ, ਪਰ ਨਹੀਂ।
ਪਰ ਆਪਦਾ ਬੰਦਾ ਆਪਦਾ ਕੰਮ ਨਹੀਂ ਕਰਦਾ।
ਨਹੀਂ ਕਰ ਸਕਦਾ, ਉਹ ਡਰਦੇ ਹੀ ਬਹੁਤ ਹੁੰਦੇ ਵਿਚਾਰੇ। ਸਰਪੰਚ ਦੇ ਅੱਗੇ ਨਹੀਂ ਬੋਲਦਾ ਕੋਈ ਵੀ। ਸਾਡੇ ਹੁਣ ਪਲਾਟਾਂ ਦਾ ਮਸਲਾ ਸੀ। ਆਹ ਬੰਦੇ ਦੋ ਭਰਾ ਆਏ ਤੇ ਤੀਜਾ ਇਹਨਾਂ ਦਾ ਪਿਓ, ਮਾਂ ਪਿਓ ਹੋ ਗਿਆ ਸੀ। ਤਿੰਨ ਪਰਿਵਾਰ ਹੋ ਗਏ, ਤਿੰਨ ਪਰਿਵਾਰ, ਤਿੰਨ ਮਰਲੇ ਥਾਂ, ਬੰਦੇ ਕਿਵੇਂ ਗੁਜ਼ਾਰਾ ਕਰਨਗੇ? ਸਾਡੇ ਪੰਚਾਇਤੀ ਪੈਲੀ 38 ਕਿੱਲੇ ਪਈ। 13 ਕਿੱਲੇ ਰਿਜ਼ਰਵ ਟੱਕ। ਅਸੀਂ ਉਹਦੀ ਬੋਲੀ ਨਹੀਂ ਹੋਣ ਦਿੱਤੀ 6 ਮਹੀਨੇ। ਨਵੀਂ ਪੰਚਾਇਤ ਬਣ ਗਈ, ਉਹਨਾਂ ਨੇ ਮਹੀਨਾ ਨਹੀਂ ਪੈਣ ਦਿੱਤਾ, ਬੋਲੀ ਕਰਾਤੀ। ਕਿੱਥੇ ਬੋਲੀ ਜੇਠ ਦੇ ਮਹੀਨੇ ਚ ਹੁੰਦੀ ਜਦੋਂ ਝੋਨਾ ਲੱਗਣਾ। ਅੱਜ ਬੋਲੀ ਦੀ ਆਵਾਜ਼ ਆਈ ਜਾਂਦੀ ਵੀ 4 ਤਰੀਕ ਨੂੰ ਬੋਲੀ ਆ। ਕੱਲ ਨੂੰ ਪਹਿਲੀ ਤਰੀਕ ਹੈ ਮੈਨੂੰ ਲੱਗਦਾ। 4 ਦੀ ਬੋਲੀ ਆਈ ਜਾਂਦੀ, ਕਣਕ ਹਜੇ ਹਰੀ ਖੜੀ।
ਜਾਓਗੇ ਫਿਰ ਬੋਲੀ ਰੋਕਣ ਐਤਕੀ?
ਬੋਲੀ ਸਾਡੇ ਲੋਕਾਂ ਨੇ ਰਖਾਉਣੀ, ਜਿਵੇਂ ਥਾਂ ਤੋਂ ਪੀੜਤ ਆ। ਸਹੀ ਤਾਂ ਅੱਗੇ ਬਥੇਰਾ, ਮੈਂ ਤਾਂ ਕਹੀ ਜਾਂਦਾ। ਮੈਨੂੰ ਆਂਹਦੇ ਤੂੰ ਘੜਾਮ ਚੌਧਰੀ ਆ ਨਾ, ਮੈਂ ਕਿਹਾ ਘੜਾਮ ਚੌਧਰੀ ਮੈਂ ਇਕੱਲੇ ਜ਼ਿਮੀਂਦਾਰਾਂ ਨੂੰ ਨਹੀਂ ਆਂਹਦਾ, ਸਾਡੇ ਲੋਕਾਂ ਨੂੰ ਵੀ ਆਂਹਦਾ। ਘੜਾਮ ਬਣਦੀ ਰਲ ਮਿਲ ਕੇ। ਜਿਵੇਂ ਇੱਕ ਨੇ ਬੋਤਲ ਪਿੱਛੇ ਵੇਖ ਗਿਆ, ਯਾਰ ਮੈਂ ਬੋਲੀ ਦੇਊਂਗਾ। ਦੂਜੇ ਨੂੰ ਉਹਨੇ ਕਹਿਤਾ, ਯਾਰ 500 ਲੈ ਲਈ, ਬੋਲੀ ਦੇ ਦੇਂਗਾ? ਜਾ ਯਾਰ, ਮੈਂ ਬੋਲੀ ਦੇਊਂਗਾ, ਭਰਾ ਸਾਰੀ ਦੀ ਦੇ। 13 ਕਿੱਲੇ ਰਿਜ਼ਰਵ ਪਟਾਕਾ ਸਾਡਾ ਉੱਥੇ, ਕਿਉਂਕਿ ਘੜਾਮ ਚੌਧਰੀ ਬੋਲੀ ਦਿੰਦੇ ਕਿਸੇ ਦੀ ਖਾਤਰ, ਡੰਮੀ ਬੋਲੀ।
ਹੂੰ ਹੂੰ
ਅਸੀਂ ਪਲਾਟਾਂ ਦਾ ਮੁੱਦਾ ਉਠਾਉਂਦੇ ਆ। ਇੱਥੇ ਸਾਡੇ ਗੁਰਜੀਤ ਸਰਪੰਚ, ਉਹਨੇ 28 ਪਲਾਟ ਕੱਟ ਕੇ ਦਿੱਤੇ ਸੀ। ਪੰਜ ਸੱਤ ਘਰ ਬਹਿ ਵੀ ਗਏ ਸੀ। ਆਮ ਜਿਵੇਂ ਡਰਾਤਾ ਕਿਸੇ ਨੇ ਵੀ ਯਾਰ ਇਹ ਤਾਂ ਸਾਲੇ ਸਾਰੀ ਤੇ ਨਾ ਕਬਜ਼ਾ ਕਰ ਜਾਣ, ਉਹ ਯਾਰ ਇੱਥੇ ਨਹਿਰ ਟੁੱਟ ਗਈ ਤਾਂ ਤੁਸੀਂ ਡੁੱਬ ਜਾਓਗੇ। ਉਹਨਾਂ ਨੂੰ ਡਰਾਤਾ ਲੋਕਾਂ ਨੂੰ। ਸਾਡਾ ਪਲਾਟਾਂ ਦਾ ਮੁੱਦਾ ਬਹੁਤ ਵੱਡਾ ਹੈ ਇਸ ਪਿੰਡ ਦੇ ਵਿੱਚ। ਜਗ੍ਹਾ ਇੰਨੀ ਮਹਿੰਗੀ ਆ ਤੇ ਉਹ ਲਈ ਆ ਉੱਥੇ 1.5 ਲੱਖ ਨੂੰ ਮਰਲਾ ਬੰਦੇ ਨੇ। ਵੀ ਪੈਸੇ ਵਾਲਾ ਤਾਂ ਲੈ ਲੂਗਾ, ਆਮ ਬੰਦਾ ਕਿੱਥੋਂ ਲੈ ਲੂ ਜਿਹਨੇ 400-500 ਦਿਹਾੜੀ
ਸਰਕਾਰ ਨੇ ਤਾਂ ਪੰਜ ਪੰਜ ਮਰਲੇ ਦੇ ਪਲਾਟ ਵੀ ਕੱਟ ਕੇ ਦੇਣੇ ਹੁੰਦੇ ਆ।
ਦੇਣੇ ਆ ਜੀ, ਚੰਨੀ ਸਰਕਾਰ ਨੇ ਤਾਂ ਕਿਹਾ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ, ਪੰਚਾਇਤਾਂ ਦੀ ਕਮੀ ਸੀ। ਪੰਚਾਇਤਾਂ ਨੇ ਮਤੇ ਨਹੀਂ ਪਾ ਕੇ ਦਿੱਤੇ। ਹੁਣ ਵਾਲੀ ਪੰਚਾਇਤ ਨੇ ਵੀ ਲੋਲੀਪੌਪ ਹੀ ਦੇਤੇ ਲੋਕਾਂ ਨੂੰ ਵੀ ਅਸੀਂ ਕਰਾ ਕੇ ਦੇਵਾਂਗੇ, ਪਰ ਮੈਨੂੰ ਨਹੀਂ ਦੀਂਹਦਾ ਵੀ ਪੈਲੀ ਤਾਂ ਨਾਲ ਦੀ ਨਾਲ ਬੋਲੀ ਲਵਾਤੀ ਉਹਨਾਂ ਨੇ, ਪਲਾਟ ਕਿੱਥੋਂ ਦੇ ਦੇਣਗੇ? ਪਲਾਟ ਅਖੇ ਛੱਪੜ 'ਚ ਦੇਵਾਂਗੇ ਅਸੀਂ। ਉੱਥੇ ਇੱਕ ਕਾਕਾ ਮਾਲੀ, ਉਹਨੇ ਮੈਂ ਮੱਛੀ ਛੱਡਣੀ, ਮੈਨੂੰ ਅਖੇ ਪਾਣੀ ਡੂੰਘਾ ਕਰਕੇ ਦੇ, ਮੈਂ ਮੱਛੀ ਛੱਡਾਂ ਉਹਦੇ 'ਚ। ਵੀ ਲੋਲੀਪੌਪ ਹੈ ਇਹ ਪੰਚਾਇਤ ਦਾ ਇੱਕ।
ਠੀਕ ਹੈ।
ਕੋਈ ਪਲਾਟ ਨਹੀਂ ਦੇਣੇ ਕਿਸੇ ਨੂੰ।
ਧੰਨਵਾਦ।
ਧੰਨਵਾਦ ਕਰਦਾ ਜੀ ਮੈਂ ਚੈਨਲ।